ਅਰਜਨ ਅਵਾਰਡੀ DSP Balwinder Singh Deol ਨਾਲ ਕੋਈ ਹਾਦਸਾ ਨਹੀਂ ਵਾਪਰਿਆ, ਸਗੋਂ ਉਹਨਾਂ ਦਾ ਕਤਲ ਕੀਤਾ ਗਿਆ। ਇਸ ਦਾ ਖੁਲਾਸਾ ਪੁਲਿਸ ਨੇ ਕੀਤਾ ਹੈ। DSP ਦਲਬੀਰ ਸਿੰਘ ਦਿਓਲ ਦੀ ਐਤਵਾਰ ਦੇਰ ਰਾਤ ਜਲੰਧਰ ਦੇ ਵਿੱਚ ਬਸਤੀ ਬਾਵਾ ਖੇਲ ਨਹਿਰ ਦੇ ਪੁਲ ਨੇੜੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਦਲਬੀਰ ਸਿੰਘ ਦਿਓਲ ਦੇ ਮੱਥੇ ਦੇ ਵਿੱਚ ਗੋਲੀ ਲੱਗੀ ਸੀ। ਕਾਤਲ DSP ਦਲਬੀਰ ਸਿੰਘ ਦੀ ਸਰਕਾਰੀ ਪਿਸਤੌਲ ਵੀ ਲੈ ਗਿਆ। ਦਲਬੀਰ ਸਿੰਘ ਕਪੂਰਥਲਾ ਦੇ ਪਿੰਡ ਖੋਜੇਵਾਲ ਦਾ ਰਹਿਣ ਵਾਲਾ ਸੀ ਅਤੇ ਉਹ ਇਸ ਸਮੇਂ ਸੰਗਰੂਰ ਦੇ ਵਿੱਚ ਲੱਡਾ ਕੋਠੀ ਸਥਿਤ ਇੰਡੀਆ ਰਿਜ਼ਰਵ ਬਟਾਲੀਅਨ ਦੇ ਹੈੱਡਕੁਆਰਟਰ ਦੇ ਵਿੱਚ ਤਾਇਨਾਤ ਸੀ। DSP ਬਲਵੀਰ ਸਿੰਘ ਸ਼ੂਗਰ ਦੇ ਵੀ ਮਰੀਜ਼ ਸਨ। ਸ਼ੂਗਰ ਕਾਰਨ ਉਸ ਦੀ ਇੱਕ ਲੱਤ ਕੱਟ ਦਿੱਤੀ ਗਈ ਸੀ। ਪਿੰਡ ਮੰਡ ਦੇ ਵਿੱਚ DSP ਦਲਬੀਰ ਸਿੰਘ ਦਿਓਲ ਨੇ ਪਿੰਡ ਵਾਸੀਆਂ ਤੇ ਗੋਲੀਆਂ ਚਲਾ ਦਿੱਤੀਆਂ ਸਨ। ਹਾਲਾਂਕਿ ਉੱਥੇ ਕਿਸੇ ਨੂੰ ਗੋਲੀ ਨਹੀਂ ਲੱਗੀ। ਇਸ ਦੌਰਾਨ ਪੁਲਿਸ ਵਾਲਿਆਂ ਨੇ ਮਿਲ ਕੇ ਸਮਝੌਤਾ ਕਰਵਾ ਦਿੱਤਾ। ਪਿੰਡ ਵਾਸੀਆਂ ਨੇ ਦੋਸ਼ ਲਾਇਆ ਸੀ ਕਿ ਘਟਨਾ ਸਮੇਂ DSP ਸ਼ਰਾਬੀ ਸੀ। ਝਗੜੇ ਦੌਰਾਨ DSP ਦਿਓਲ ਨੇ ਦੋ ਗੋਲੀਆਂ ਚਲਾਈਆਂ ਸਨ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਦਿਓਲ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ, ਜਿਸ ਦੀਆਂ ਕੁਝ ਫੋਟੋਆਂ ਵੀ ਵਾਇਰਲ ਹੋਈਆਂ ਸਨ ਅਤੇ ਉਦੋਂ ਪੁਲਿਸ ਨੇ ਦਲਬੀਰ ਸਿੰਘ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਸੀ, ਪਰ ਰਾਜ਼ੀਨਾਮਾ ਹੋਣ ਤੋਂ ਬਾਅਦ ਉਸ ਨੂੰ ਛੱਡ ਦਿੱਤਾ ਗਿਆ ਸੀ। JCP Sandeep Sharma ਨੇ ਸਭ ਤੋਂ ਪਹਿਲਾਂ ਦੱਸਿਆ ਸੀ ਕਿ ਮੁੱਢਲੀ ਜਾਂਚ ਦੇ ਵਿੱਚ ਇਹ ਹਾਦਸਾ ਜਾਪਦਾ ਹੈ। ਹੋ ਸਕਦਾ ਹੈ ਕਿ DSP ਦਲਬੀਰ ਸਿੰਘ ਰਾਤ ਨੂੰ ਪੈਦਲ ਕਿਤੇ ਜਾ ਰਿਹਾ ਸੀ ਅਤੇ ਇਸ ਦੌਰਾਨ ਗੱਡੀ ਨੇ ਉਸ ਨੂੰ ਟੱਕਰ ਮਾਰ ਦਿੱਤੀ ਹੋਵੇ, ਜਿਸ ਕਾਰਨ ਉਸ ਦੇ ਸਿਰ ਦੇ ਵਿੱਚ ਕੋਈ ਚੀਜ਼ ਵੱਜੀ ਅਤੇ ਉਸ ਦੀ ਮੌਤ ਹੋ ਗਈ। JP Sharma ਨੇ ਦੱਸਿਆ ਸੀ ਕਿ ਇਲਾਕੇ ਦੇ CCTV check ਕੀਤੇ ਜਾ ਰਹੇ ਹਨ ਅਤੇ ਜਿਸ ਤੋਂ ਬਾਅਦ ਪਤਾ ਲਗਾਇਆ ਜਾ ਰਿਹਾ ਕਿ ਇਹ ਹਾਦਸਾ ਕਿਵੇਂ ਵਾਪਰਿਆ।
ਭਾਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ, ਜਿਹੜਾ ਡੈੱਡ ਬੋਡੀ ਮਿਲੀ ਹੈ ਉਹ ਉਹਨਾਂ ਬਾਰੇ ਥੋੜ੍ਹਾ ਦੱਸ ਦਿਓ।
ਮੇਰਾ ਨਾਮ ਰਣਜੀਤ ਸਿੰਘ ਖੋਜੇਵਾਲ ਹੈ ਜੀ। ਸਰਦਾਰ ਦਲਬੀਰ ਸਿੰਘ ਦਿਓਲ ਸਾਡੇ ਵੱਡੇ ਭਰਾ ਸੀ। ਰਾਤੀ ਪਤਾ ਲੱਗਾ ਕਿ 2 ਵਜੇ ਉਹਨਾਂ ਦੀ ਜਿਹੜੀ ਬੋਡੀ ਆ ਉਹ ਬਸਤੀ ਬਾਬਾ ਖੇਲ ਨਹਿਰ ਦੇ ਲਾਗਿਓਂ ਰੋਡ ਦੇ ਵਿੱਚੋਂ ਤੋਂ ਬਰਾਮਦ ਹੋਈ ਹੈ ਤੇ ਖੂਨ ਨਾਲ ਲੱਥਪੱਥ ਸੀਗੀ। ਅਸੀਂ ਜਾ ਕੇ ਮੌਕੇ 'ਤੇ ਵੀ ਦੇਖ ਕੇ ਆਏ ਹਾਂ, ਕਾਫੀ ਖੂਨ ਨਾਲ ਲੱਥਪੱਥ ਸੀ। ਹੁਣ ਅਸੀਂ ਮੋਰਚਰੀ ਵਿੱਚ ਵੀ ਬੋਡੀ ਦੇਖੀ ਆ, ਸੱਟਾਂ ਦੇ ਨਿਸ਼ਾਨ ਹੈਗੇ ਆ, ਸਿਰ ਪਿੱਛੇ ਵੀ ਹੈਗੇ ਆ, ਮੂੰਹ 'ਤੇ ਵੀ ਹੈਗੇ ਆ। ਸੋ ਇਹ ਇੱਕ ਤਾਂ ਉਹਨਾਂ ਦਾ ਸਰਕਾਰੀ ਪਿਸਟਲ ਆ, ਉਹ ਨਹੀਂ ਹੈਗਾ ਕੋਲ ਉਹਨਾਂ ਦੇ। ਇਹ ਸਾਰਾ ਮਾਮਲਾ ਸ਼ੱਕੀ ਲੱਗਦਾ ਕਿਉਂਕਿ ਉਹਨਾਂ ਨੇ 2 ਵਜੇ ਉੱਧਰ ਨੂੰ ਕੀ ਕਰਨ ਜਾਣਾ ਸੀਗਾ। ਤੇ ਅਸੀਂ ਤਾਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਪ੍ਰਸ਼ਾਸਨ ਦੇ ਕੋਲੋਂ ਵੀ ਉਹ ਇਹਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ, ਕਿਉਂਕਿ ਇੱਕ DSP rank ਸੀ ਔਰ ਹਿੰਦੁਸਤਾਨ ਦਾ ਸਟਾਰ ਸੀ।
ਹੂੰ ਹੂੰ
ਅਰਜਨ ਅਵਾਰਡ ਕਿਸੇ ਨੂੰ ਐਵੇਂ ਨਹੀਂ ਮਿਲ ਜਾਂਦਾ। ਤੇ ਉਹ ਸਾਰੀਆਂ ਗੱਲਾਂ ਨੂੰ ਧਿਆਨ ਰੱਖਦੇ, ਪਰ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਇਹੋ ਜਿਹਾ ਸਹਿਯੋਗ ਨਹੀਂ ਹਾਲੇ ਤੱਕ ਹੋਇਆ ਵੀ ਜਿਹਦੇ ਨਾਲ ਕਿ ਆਪਾਂ ਮਤਲਬ ਕਿ ਇਹਨੂੰ ਕੋਈ ਗੱਲ ਸਿਰੇ ਲਾ ਸਕੀਏ। ਉਹ ਸਾਰੇ CCTV ਕੈਮਰੇ ਦੀ ਫੁਟੇਜ ਚੈੱਕ ਕਰਨੀ ਚਾਹੀਦੀ ਹੈ, ਸਾਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਕੀ ਭਾਣਾ ਵਾਪਰਿਆ, ਕਿੱਦਾਂ ਹੋਇਆ, ਕੀ ਨਹੀਂ ਹੋਇਆ। ਸੋ ਹਾਲੇ ਕੁਛ ਨਹੀਂ ਕਹਿਣਾ, ਜਲਦਬਾਜ਼ੀ ਹੋਈ।
ਤੁਹਾਨੂੰ ਲਾਸਟ ਕਦੋਂ ਗੱਲ ਹੋਈ ਸੀ, ਉਦੋਂ ਪਤਾ ਲੱਗਿਆ ਜੀ ਉੱਥੇ ਗਏ ਕਿੱਦਾਂ ਸੀਗੇ, ਕਿਹਦੇ ਨਾਲ ਗਏ ਸੀ, ਅੱਗੇ ਕਿੱਥੋਂ ਉਤਰੇ ਤੇ ਅੱਗੇ ਕਿੱਦਾਂ ਪਹੁੰਚੇ ਆ?
ਫਰੈਂਡ ਆਏ ਸੀ ਦੋ, ਉਹ ਕਹਿੰਦੇ ਵੀ ਅਸੀਂ ਕੋਈ ਜਲੰਧਰ ਨਾਲ ਲੈ ਕੇ ਆਏ ਉਹਨਾਂ ਨੂੰ, ਆਪਣੀ ਗੱਡੀ ਉਹਨਾਂ ਦੀ ਹੈ ਨਹੀਂ ਸੀ ਆਪਣੇ ਕੋਲ, ਗਨਮੈਨ ਵੀ ਪਿੰਡ ਹੀ ਸੀਗੇ। ਸੋ ਉਹ ਬਾਅਦ 'ਚ ਕਹਿੰਦੇ ਵੀ ਅਸੀਂ ਬੱਸ ਸਟੈਂਡ ਛੱਡਤਾ ਇਹਨਾਂ ਨੂੰ, ਤੇ ਉਹ ਤੋਂ ਬਾਅਦ 'ਚ ਬੱਸ ਸਟੈਂਡ ਤੋਂ ਬਸਤੀ ਬਾਬਾ ਖੇਲ ਕਿੱਦਾਂ ਗਏ ਆ, ਉਹ ਸਾਰਾ ਇਹ ਸ਼ੱਕੀ ਮਾਮਲਾ।
ਹਾਂਜੀ, ਇੱਕ ਆਪਣੇ ਦੱਸਿਓ ਜਿਹੜੇ ਕਪੂਰਥਲਾ ਰੋਡ 'ਤੇ ਘਰ ਹੈਗਾ ਉਹਨਾਂ ਦਾ ਅਤੇ ਆਪਣੇ ਜਿਹੜੇ ਬਸਤੀ ਬਾਬਾ ਖੇਲ ਉਹ ਹੈ, ਮਤਲਬ ਉੱਧਰ ਜਾ ਸਕਦੇ ਸੀਗੇ ਜਾਂ ਫਿਰ ਕੋਈ ਵਾਕਿੰਗ ਦਾ ਕੋਈ ਦੱਸ ਹੈਂਡ?
ਨਹੀਂ ਜੀ, ਕਪੂਰਥਲਾ ਰੋਡ ਨੂੰ ਜਾ ਸਕਦੇ ਮੰਨਦੇ ਹਾਂ ਜੀ, ਪਰ ਜਦੋਂ ਰਾਈਟ ਸਾਈਡ ਨੂੰ ਆਪਾਂ ਬਲਟਨ ਪਾਰਕ ਵੱਲ ਨੂੰ ਮੁੜਦੇ ਨਹਿਰੇ ਨਹਿਰ, ਉੱਥੇ ਜਾਣ ਦੀ ਕੋਈ ਤੁਕ ਨਹੀਂ ਬਣਦੀ ਕਿਉਂਕਿ ਪੈਦਲ ਚੱਲਦੇ ਨਹੀਂ ਸੀ ਜ਼ਿਆਦਾ ਉਹ।
ਹਾਂਜੀ।
ਤੇ ਇੰਨੀ ਇੰਨੀ ਬਲੀਡਿੰਗ ਹੋਈ ਆ, ਇੰਨਾ ਖੂਨ ਨਾਲ ਲੱਥਪੱਥ ਲਾਸ਼ ਮਿਲੀ ਆ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ।
ਤਾਂ ਇਹ ਤੁਸੀਂ ਕੀ ਮੰਗ ਕਰਦੇ ਹੋ ਆਪਣੇ, ਕਿਉਂਕਿ ਐਸੇ ਵੱਡੇ ਵੱਡੇ ਰੈਂਕ ਤੁਸੀਂ ਦੱਸਿਆ ਕਿ ਉਹ ਖਿਡਾਰੀ ਵੀ ਸੀਗੇ ਆਪਣੇ ਰੈਂਕ, ਪੁਲਿਸ ਰੈਂਕ 'ਤੇ ਸੀਗੇ, ਅਤੇ ਪੁਲਿਸ ਦੇ ਹਾਲੇ ਤੱਕ ਕੋਈ ਕਾਰਵਾਈ 'ਤੇ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਹਾਲੇ ਕੋਈ ਇਹੋ ਜਿਹੀ ਕੋਈ ਪੁਲਿਸ ਐਕਸ਼ਨ ਲੱਗਾ ਨਹੀਂ ਕਿ ਜਿਹੜਾ ਕਿ ਐਡਾ ਐਡਾ ਵੱਡਾ DSP Punjab police ਦਾ ਹੋਵੇ ਤੇ ਉਹਦਾ ਪਿਸਟਲ ਵੀ ਮਿਸਿੰਗ ਹੋਵੇ ਤੇ ਉਹਦੀ ਡੈੱਡ ਬੋਡੀ ਵੀ ਰਾਤ ਨੂੰ, ਉਹ ਵੀ ਇੰਨੀ ਹਾਈ ਸਿਕਿਉਰਿਟੀ ਦਾ ਅਲਰਟ ਹੋਵੇ ਰਾਤ ਨੂੰ ਨਵੇਂ ਸਾਲ ਕਰਕੇ, ਤੇ ਰਾਤ ਨੂੰ ਇਹ ਵਾਰਦਾਤ ਵੀ ਹੋ ਜਾਵੇ ਜਾਂ ਕੀ ਹੋਵੇ, ਮਤਲਬ ਕਿ ਸਾਨੂੰ ਕੋਈ ਸਮਝ ਨਹੀਂ ਹਾਲੇ ਆ ਰਿਹਾ।
ਇੱਕ ਵਾਰ ਦੱਸ ਦਿਓ ਉਹਨਾਂ ਦੀ ਖੇਡ ਦੱਸ ਦਿਓ ਤੇ ਕਿਹੜੇ ਕਿਹੜੇ ਅਵਾਰਡ ਆਪਾਂ ਨੂੰ ਮਿਲੇ ਹੋਏ ਸੀ ਉਹਨਾਂ ਨੂੰ।
ਉਹ ਜੀ ਇੰਡੀਆ ਦੇ ਚੈਂਪੀਅਨ ਰਹੇ ਬਹੁਤ ਸਾਲ, 10-15 ਸਾਲ। ਉਹਨਾਂ ਨੂੰ ਅਰਜੁਨਾ ਅਵਾਰਡ ਮਿਲਿਆ ਹੋਇਆ ਸੀਗਾ, ਸਟੀਲ ਮੈਨ ਆਫ ਇੰਡੀਆ ਦਾ ਖਿਤਾਬ ਵੀ ਉਹਨਾਂ ਨੂੰ ਮਿਲਿਆ ਹੋਇਆ ਸੀਗਾ। ਬਹੁਤ ਤਕੜੇ ਸਪੋਰਟਸਮੈਨ ਸੀ।
ਹਾਂ, ਮਤਲਬ ਅੱਛਾ, ਰਾਤੀ ਇਕੱਲੇ ਹੀ ਗਏ ਹੋਏ ਸੀਗੇ, ਨਾਲ ਆਪਣੇ ਹੋਰ ਗਨਮੈਨ ਵਗੈਰਾ ਜਾਂ ਪੁਲਿਸ ਜਿਹੜੇ ਫਰੈਂਡਸ?
ਨਹੀਂ, ਉਹ ਆਪਣੇ ਉਹ ਮੁੰਡੇ ਘਰੋਂ ਲੈ ਕੇ ਆਏ ਇਹਨਾਂ ਨੂੰ, ਉਹਨਾਂ ਨੇ ਉਹਨਾਂ ਨੂੰ ਬੱਸ ਸਟੈਂਡ ਛੱਡਤਾ ਬਾਅਦ 'ਚ, ਉਹਦੇ ਬਾਅਦ 'ਚ ਨਹੀਂ ਪਤਾ ਲੱਗਾ ਕੀ ਹੋਇਆ ਕੀ ਨਹੀਂ। ਉਹ ਮੁੰਡੇ ਨਾਲ ਹੀ ਪੁਲਿਸ ਦੇ ਕੋਲ ਹੀ ਇਸ ਵੇਲੇ।
ਹੂੰ ਹੂੰ ਹੂੰ।
ਇਹ 31 ਦਸੰਬਰ ਦੀ ਮਿਡ ਨਾਈਟ ਨੂੰ ਜਿਹੜਾ ਹੈਗਾ ਸਵੇਰੇ 1:30 2 ਕੁ ਵਜੇ ਦੇ ਕਰੀਬ ਦੀ ਗੱਲ ਹੈ। ਸਾਡੇ ਥਾਣਾ ਡਿਵੀਜ਼ਨ ਨੰਬਰ 2 ਦੇ ਏਐਸਆਈ ਡਿਊਟੀ ਅਫਸਰ ਸੀ, ਉਹਨੂੰ ਇਤਲਾਹ ਮਿਲੀ ਸੀ ਵੀ ਇਸ ਤਰ੍ਹਾਂ ਕੋਈ ਬੋਡੀ ਬਸਤੀ ਬਾਬਾ ਖੇਲ ਜਿਹੜਾ ਹੈਗਾ ਪੁਲ ਸੁਭਾ ਉਹਦੇ ਨੇੜੇ ਪਈ ਹੈ। ਸੋ ਉੱਥੇ ਜਾ ਕੇ ਚੈੱਕ ਕੀਤਾ ਗਿਆ। ਜਦੋਂ ਮੌਕੇ ਤੇ ਡਿਊਟੀ ਅਫਸਰ ਪਹੁੰਚਿਆ ਤਾਂ ਐਸਐਚਓ ਜਾ ਕੇ ਚੈੱਕ ਕੀਤਾ ਤਾਂ ਉਹਦੇ ਵਿੱਚ ਕੋਈ ਹੈਡ ਇੰਜਰੀ ਜਿਹੜੀ ਹੈਗੀ ਆ ਉਹਨਾਂ ਦੇ ਸਿਰ ਤੇ ਸੀ। ਸੋ ਇਸ ਸੰਬੰਧੀ ਡਿਟੇਲ ਅਸੀਂ ਪੜਤਾਲ ਕਰ ਰਹੇ ਹਾਂ ਵੀ ਇਹ ਕੀ ਕਾਰਨ ਕੀ ਹੈ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੀ ਨਾਮ ਹੈ ਤੇ ਕਿੱਥੇ ਪੋਸਟਡ ਸੀ?
ਇਹ ਦਲਬੀਰ ਸਿੰਘ DSP ਸੀਗੇ, ਆਈਆਰਬੀ ਰੱਡਾ ਕੋਠੀ ਪੋਸਟਡ ਸੀ।
ਸਰ, ਇਹ ਪਤਾ ਲੱਗਿਆ ਕਿਸ ਹਾਲਾਤ ਦੇ ਵਿੱਚ ਜਾਂ ਐਕਸੀਡੈਂਟ ਹੋਇਆ ਜਾਂ ਕਿਸੇ ਨੇ ਮਾਰਿਆ?
ਤਾਂ this the part of investigation.
ਜੀ।
ਤੇ ਉਹ ਹੁਣ ਚੈੱਕ ਕਰ ਰਹੇ ਹਾਂ ਅਸੀਂ ਸਾਰਾ ਪਤਾ ਵੀ ਇਹ ਕੀ ਕਾਰਨ ਕੀ ਹੈ, ਵੀ ਐਕਸੀਡੈਂਟ ਕਾਰਨ ਹੈ ਜਾਂ ਕੋਈ ਹੋਰ ਰੀਜ਼ਨ ਹੈ, ਵੈਰੀਫਾਈ।
ਕਿੱਦਾਂ ਐਕਸੀਡੈਂਟ ਹੁੰਦਾ? ਗੱਡੀ ਵੱਜਦੀ ਹੈ, ਗੱਡੀ ਤੋੜ ਟੁੱਟੀ ਜਾਂਦੀ ਹੈ, ਇੱਦਾਂ ਦੇ ਲੱਗਦਾ ਤੁਹਾਨੂੰ ਲੱਗਦਾ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਕੋਈ?
ਨਹੀਂ, ਫਿਲਹਾਲ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਿਹੜੀ ਬਾਡੀ ਜੇ ਇਕੱਲਾ ਉਹਨਾਂ ਦੀ ਬਾਡੀ ਦੇ ਨੇੜੇ ਕੋਈ ਹੋਰ ਵਹੀਕਲ ਜਾਂ ਕੋਈ ਹੋਰ ਕੋਈ ਚੀਜ਼ ਨਹੀਂ ਸੀ, ਲੇਕਿਨ ਇਹ ਹੁਣ ਤਰੀਕੇ ਤੋਂ ਫਾਈਂਡ ਆਊਟ ਕਰ ਰਹੇ ਹਾਂ ਅਸੀਂ।
ਸਰ, ਜਲੰਧਰ ਦੇ ਰਹਿਣ ਵਾਲੇ ਸੀ?
ਆਹ ਨਾਲ ਹੀ ਪਿੰਡ ਹੈ, ਬਸਤੀ ਬਾਬਾ ਖਾਨ ਦਾ ਨਾਲ ਹੀ ਪਿੰਡ ਹੈਗਾ ਇਹਨਾਂ ਦਾ, ਨੇੜੇ ਉਹ ਸਾਈਡ ਹੀ ਰਹਿੰਦੇ ਨੇ।
ਫੈਮਿਲੀ ਨਾਲ ਕੋਈ ਗੱਲ ਹੋਈ ਕਿ ਰਾਤੀ ਕੀ ਕਹਿ ਕੇ ਨਿਕਲੇ ਸੀ ਜਾਂ ਕੁਛ ਏਦਾਂ?
ਨਹੀਂ, ਫੈਮਿਲੀ ਨਾਲ ਜੇ ਕੋਈ ਰਾਬਤਾ ਨਹੀਂ ਹੋ ਸਕਿਆ। ਸੋ ਫਰਦਰ ਜਿਹੜਾ ਹੈਗਾ ਅਸੀਂ ਪੜਤਾਲ ਕਰ ਰਹੇ ਹਾਂ।
ਉੱਥੇ ਕੋਈ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੁਛ ਆਇਆ ਹੋਵੇ?
ਸੀਸੀਟੀਵੀ ਕੈਮਰੇ ਅਸੀਂ ਚੈੱਕ ਕਰਵਾ ਰਹੇ ਹਾਂ। ਸੋ ਅਸੀਂ ਉਹ ਮੌਕੇ ਮੁਤਾਬਕ ਜਿਹੜੇ ਹੋਰ ਜਿਹੜੇ ਉਸ ਰਸਤਾ ਪੈਂਦਾ ਜਾਂ ਹੋਰ ਵੀ ਪ੍ਰੋਪਰ ਚੈੱਕ ਕਰਵਾਵਾਂਗੇ, ਲੇਕਿਨ ਉਹ ਤੋਂ ਬਾਅਦ ਹੀ ਅਪਡੇਟ ਦੇਵਾਂਗੇ।
Bureau report, SMZ news.